ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ੂਟਿੰਗ ਦੀ ਲੋਕੇਸ਼ਨ ਤੇ। ਅੱਜ ਤੁਹਾਨੂੰ ਇੱਕ ਅਜਿਹੀ ਪਿਆਰੀ ਜਿਹੀ ਸਿੰਗਰ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਪਿਆਰੇ ਹਨ ਤੇ ਜਿਨ੍ਹਾਂ ਦੇ ਬੜੇ ਹੀ ਪਿਆਰੇ ਪਿਆਰੇ ਗਾਣੇ ਆ ਰਹੇ ਨੇ। ਚਲੋ ਮਿਲਦੇ ਹਾਂ ਤੇ ਕਰਦੇ ਹਾਂ ਜੀ ਗੱਲਬਾਤ ਸਾਡੇ ਮੈਡਮ ਖੁਸ਼ੀ ਕੌਰ ਨਾਲ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ JSD Punjab media channel ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰੀ ਜਿਹੀ ਸਤਿ ਸ਼੍ਰੀ ਅਕਾਲ।
ਤੁਹਾਡੇ ਬੜੇ ਪਿਆਰੇ ਪਿਆਰੇ ਗਾਣੇ ਆ ਰਹੇ ਆ।
Thank you ਜੀ, thank you, thank you so much.
ਤੇ ਮੈਮ, ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਤੁਹਾਡੇ ਇੱਕ ਪਿਆਰੇ ਜਿਹੇ ਗਾਣੇ ਤੋਂ ਕਰਾਂਗੇ ਜੀ।
ਓਕੇ, ਸੌਂਗ ਸੁਣਾਵਾਂ ਜੀ ਪਹਿਲਾਂ?
ਹਾਂਜੀ ਹਾਂਜੀ।
ਸਾਰਾ ਸਾਰਾ ਦਿਨ ਮੌਲਾਂ ਵਿੱਚ ਲੰਘੇ ਨਾ, ਲੈ ਕੇ ਦੇਣਾ ਪੈਣਾ ਉਹੀ ਜੋ ਮੈਂ ਮੰਗੇ ਨਾ। ਸਾਰਾ ਸਾਰਾ ਦਿਨ ਮੌਲਾਂ ਵਿੱਚ ਲੰਘੇ ਨਾ, ਲੈ ਕੇ ਦੇਣਾ ਪੈਣਾ ਉਹੀ ਜੋ ਮੈਂ ਮੰਗੇ ਨਾ। ਮਹੀਨੇ ਵਿੱਚ 29 ਦਿਨ ਕਰਾਂ ਸ਼ਾਪਿੰਗਾਂ, ਜੱਟਾ ਤੇਰੀ ਦਿਨਾਂ 'ਚ ਬਣਾ ਦੂੰ ਕੱਤਨੀ। ਆ ਜੱਟੀ ਅੱਤ ਦੀ ਸ਼ੌਕੀਨ, ਲਾ ਦਾਂ ਨੋਟਾਂ ਦੀ ਮਸ਼ੀਨ ਜੇ ਤੂੰ ਯਾਰੀ ਰੱਖਣੀ। ਜੱਟੀ ਗਹਿਣਿਆਂ ਦੀ ਸ਼ੌਕੀਨ, ਲਾ ਦੇ ਨੋਟਾਂ ਦੀ ਮਸ਼ੀਨ ਜੇ ਤੂੰ ਹੂਰ ਰੱਖਣੀ।
ਤੇ ਬਹੁਤ ਹੀ ਪਿਆਰਾ ਗਾਣਾ ਜੀ, ਜੇ ਤੂੰ ਰੱਖਣੀ ਆ ਤੇ ਲਾ ਦੇ ਨੋਟਾਂ ਦੀ ਮਸ਼ੀਨ, ਬਹੁਤ ਹੀ ਪਿਆਰਾ Song। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਜਿਹੜੇ ਤੁਸੀਂ ਸਿੰਗਿੰਗ ਲਾਈਨ 'ਚ ਕਿੰਨੇ ਟਾਈਮ ਤੋਂ ਹੋ?
ਮੈਨੂੰ 10-12 ਸਾਲ ਹੋ ਗਏ ਨੇ ਇਸ ਲਾਈਨ 'ਚ।
ਤੇ ਤੁਹਾਡੀ ਸ਼ੁਰੂਆਤ ਕਿਹੜੇ ਗਾਣੇ ਤੋਂ ਹੋਈ ਸੀ ਜੀ? ਸਾਡੇ ਨਾਲ ਪਲੀਜ਼ ਸ਼ੇਅਰ ਕਰੋ ਉਹ ਗਾਣਾ ਗਾ।
ਮੇਰੀ ਡਿਊਟ ਤੋਂ ਸ਼ੁਰੂਆਤ ਹੋਈ ਸੀ। ਮੇਰੇ ਕਾਫੀ ਸਿੰਗਰਾਂ ਦੇ ਨਾਲ ਡਿਊਟ ਆਏ ਨੇ, ਲੇਕਿਨ ਹੁਣ ਮੈਂ 3-4 ਸਾਲ ਤੋਂ ਸੋਲੋ ਕਰ ਰਹੀ ਹਾਂ ਔਰ ਡਿਊਟ ਵੀ ਮੇਰੇ ਆ ਰਹੇ ਨੇ ਔਰ ਸੋਲੋ ਵੀ। ਹਾਂਜੀ।
ਤੇ ਬਹੁਤ ਹੀ ਪਿਆਰੇ ਮੈਮ। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਜਿਹੜੇ ਤੁਹਾਡੇ ਨਵੇਂ ਗਾਣੇ ਆ ਰਹੇ ਆ, ਉਹਨਾਂ ਗਾਣਿਆਂ ਰਾਹੀਂ ਤੁਸੀਂ ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਵੇਂ ਤੁਸੀਂ ਮੇਰੇ ਪਹਿਲਾਂ ਗਾਣਿਆਂ ਨੂੰ ਪਿਆਰ ਕੀਤਾ, ਹੁਣ ਵੀ ਇਸ ਜਿਹੜਾ ਅੱਜ ਅਸੀਂ Song shoot ਕੀਤਾ, ਬਹੁਤ ਪਿਆਰੀ ਲੋਕੇਸ਼ਨ ਹੈ, ਜਿਹਦੇ ਵੀਡੀਓ ਡਾਇਰੈਕਟਰ ਨੇ ਨਛੱਤਰ ਭਾਜੀ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਵੱਖ-ਵੱਖ ਲੋਕੇਸ਼ਨਾਂ ਤੇ ਅਸੀਂ Song ਨੂੰ ਸ਼ੂਟ ਕੀਤਾ। ਪਲੀਜ਼ ਤੁਸੀਂ ਪਹਿਲਾਂ ਵਾਲੇ ਗਾਣਿਆਂ ਦੀ ਤਰ੍ਹਾਂ ਇਹਨੂੰ ਵੀ ਪਿਆਰ ਕਰਿਓ।
ਮੈਮ, ਅਸੀਂ ਜਿਹੜਾ ਤੁਸੀਂ ਅੱਜ ਜਿਸ ਗਾਣੇ ਦੀ ਸ਼ੂਟਿੰਗ ਕਰ ਰਹੇ ਸੀ ਮੈਮ, ਉਹਦੀਆਂ ਦੋ ਲਾਈਨਾਂ ਅਸੀਂ ਤੁਹਾਡੇ ਨਾਲ ਤੇ ਸਾਡੀ ਆਡੀਅੰਸ ਨਾਲ ਸ਼ੇਅਰ ਕਰਨਾ ਚਾਹਾਂਗੇ ਪਲੀਜ਼।
ਜ਼ਰੂਰ ਜੀ। ਤੇਰੇ ਫੋਨ ਨੇ ਪਵਾੜੇ ਦੇਣੇ ਘਰ ਵਿੱਚ ਪਾ, ਵੇ ਜਦੋਂ ਕਰਦਾ ਏ ਦਿਲ ਬੈਠ ਜਾਵੇਂ ਫੋਨ ਲਾ। ਸੋਹਣਿਆ ਖਿਆਲ ਕਰ ਜਾਨ ਆਪਣੀ ਦਾ, ਸੋਹਣਿਆ ਖਿਆਲ ਕਰ ਜਾਨ ਆਪਣੀ ਦਾ, ਤੈਨੂੰ ਦੱਸਾਂ ਮੈਂ ਕੀ ਮੇਰੀ ਮਜਬੂਰੀ ਘਰ ਦੀ। ਸਾਰਾ ਸਾਰਾ ਦਿਨ, ਸਾਰਾ ਸਾਰਾ ਦਿਨ, ਸਾਰਾ ਸਾਰਾ ਦਿਨ ਫੋਨ ਕਰਿਆ ਨਾ ਕਰ, ਮੰਮੀ ਪੁੱਛਦੀ ਕਿਹਦੇ ਨਾਲ ਰਹਿੰਦੀ ਗੱਲਾਂ ਕਰਦੀ। ਸਾਰਾ ਸਾਰਾ ਦਿਨ ਫੋਨ ਕਰਿਆ ਨਾ ਕਰ, ਮੰਮੀ ਪੁੱਛਦੀ ਕਿਹਦੇ ਨਾਲ ਰਹਿੰਦੀ ਗੱਲਾਂ ਕਰਦੀ।
ਮੈਮ, ਬਹੁਤ ਹੀ ਪਿਆਰੀ ਆਵਾਜ਼, ਸੁਣ ਕੇ ਬੜਾ ਆਨੰਦ ਆ ਰਿਹਾ ਸੀ। ਜਿੰਨੇ ਪਿਆਰੇ ਤੁਸੀਂ ਆਪ ਹੋ, ਉਨੀ ਆਵਾਜ਼ ਤੁਹਾਡੀ ਪਿਆਰੀ ਹੈ ਜੀ। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਇਸ ਲਾਈਨ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਸਪੋਰਟ ਕਿਹਨਾਂ ਦੀ ਸੀ ਜੀ?
ਮੇਰੇ ਮੋਮ ਪਾਪਾ ਤੇ ਮੇਰੇ ਬ੍ਰਦਰ, ਜਿਹੜੇ ਹੁਣ ਇਸ ਦੁਨੀਆ ਤੇ ਨਹੀਂ, ਬਟ ਉਹਨਾਂ ਦਾ ਪਿਆਰ ਅੱਜ ਵੀ ਮੇਰੇ ਨਾਲ ਆ, ਉਹਨਾਂ ਦੀ, ਮੇਰੀ ਫੈਮਿਲੀ ਦੀ ਸਪੋਰਟ ਤੇ ਉਸ ਵਾਹਿਗੁਰੂ ਜੀ ਦੀ।
ਤੇ ਬਹੁਤ ਹੀ ਵਧੀਆ। ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਜਿਹੜੇ ਤੁਸੀਂ ਗਾਣੇ ਕਰ ਰਹੇ ਹੋ ਤੇ ਬਹੁਤ ਹੀ ਵਧੀਆ ਨੇ, ਤੇ ਉਸ ਤੋਂ ਇਲਾਵਾ ਤੁਸੀਂ ਕਿਹੜੇ ਕਿਹੜੇ ਸਿੰਗਰਾਂ ਨਾਲ ਕੰਮ ਕੀਤਾ ਅੱਜ ਤੱਕ?
ਬਾਈ ਨੂਰ ਜੀ ਔਰ ਕੁਲਦੀਪ ਚਹਿਲ ਜੀ, ਤੇ ਮੈਂ ਲਿਖਦੀ ਵੀ ਹਾਂ ਮੈਮ, ਪਾਲੀ ਦੇ ਤਵਾਲੀਆ ਜੀ ਨੇ ਵੀ ਮੇਰੇ Song record ਕਰਾਏ ਨੇ ਤੇ ਕਾਫੀ ਹੋਰ ਸਿੰਗਰਾਂ ਨਾਲ ਮੇਰੇ Song ਆਏ ਨੇ, ਤੇ ਬਲਧੀਰ ਮੰਨੂ ਜੀ, ਉਹਨਾਂ ਨਾਲ ਵੀ ਮੇਰਾ ਨਵਾਂ Song ਆ ਰਿਹਾ ਜੀ ਡਿਊਟ। ਬਾਕੀ ਸੋਲੋ ਤਾਂ ਕਰ ਹੀ ਰਹੇ ਹਾਂ ਆਪਾਂ।
ਤੇ ਬਹੁਤ ਹੀ ਵਧੀਆ ਮੈਮ। ਹਾਂਜੀ ਮੈਮ, ਅਸੀਂ ਤੁਹਾਡੀ ਪਿਆਰੀ ਜਿਹੀ ਆਵਾਜ਼ ਵਿੱਚ ਜਿਹੜੇ ਸਾਡੇ ਚਮਕੀਲਾ ਜੀ, ਉਹਨਾਂ ਦਾ ਗਾਣਾ ਸੁਣਨਾ ਚਾਹਾਂਗੇ ਪਲੀਜ਼।
ਚਮਕੀਲਾ ਜੀ ਸਾਹਿਬ, ਓਕੇ ਜੀ। ਤੁਰ ਜੇ ਗੇਰ ਗੱਡੀ ਨੂੰ ਲਾ ਕੇ, ਫੋਟੋ ਰੱਖ ਲੈ ਮੇਰੀ ਜੜਾ ਕੇ। ਤੁਰ ਜੇ ਗੇਰ ਗੱਡੀ ਨੂੰ ਲਾ ਕੇ, ਫੋਟੋ ਰੱਖ ਲੈ ਮੇਰੀ ਜੜਾ ਕੇ। ਮੰਨਾਂ ਤਾਂ ਮਿੱਤਰਾ, ਗੱਡੀ ਤੇ ਲਿਖਾ ਲੈ ਮੇਰਾ ਨਾਂ ਮਿੱਤਰਾ, ਗੱਡੀ ਤੇ ਲਿਖਾ ਲੈ ਮੇਰਾ ਨਾਂ ਮਿੱਤਰਾ। ਵੇ ਜਦ ਗੇੜਾ ਦੂਰ ਦਾ ਆਉਂਦਾ, ਤੂੰ ਫਿਰੇ ਬਾਕੀਆਂ ਪਾਉਂਦਾ। ਵੇ ਜਦੋਂ ਗੇੜਾ ਦੂਰ ਦਾ ਆਉਂਦਾ, ਤੂੰ ਫਿਰੇ ਬਾਕੀਆਂ ਪਾਉਂਦਾ। ਤੈਨੂੰ ਕਦੇ ਨਾ ਚੇਤਾ ਆਉਂਦਾ, ਮੈਨੂੰ ਲੱਗੇ ਡਰ ਵੇ। ਦੂਰ ਦੇ ਨਾ ਗੇੜੇ ਬਹੁਤੇ ਲਾਇਆ ਕਰ ਵੇ, ਦੂਰ ਦੇ ਨਾ ਗੇੜੇ ਬਹੁਤੇ ਲਾਇਆ ਕਰ ਵੇ।
ਮੈਮ, ਬਹੁਤ ਹੀ ਪਿਆਰੀ ਆਵਾਜ਼, ਕੋਈ ਵਰਡਸ ਨਹੀਂ ਆ ਕਿ ਤੁਹਾਡੀ ਮਤਲਬ ਤਾਰੀਫ ਕਰ ਦਈਏ ਇਹ ਸਿੰਗਿੰਗ ਦੇ ਮਾਮਲੇ 'ਚ। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਜਿਹੜੇ ਤੁਸੀਂ ਗਾਣੇ ਲਿਖਦੇ ਹੋ, ਤੁਸੀਂ ਖੁਦ ਹੀ ਲਿਖਦੇ ਹੋ ਜਾਂ ਮਤਲਬ ਕਿਸੇ ਰਾਈਟਰ ਦੁਆਰਾ?
ਮੈਮ, ਮੇਰੇ ਖੁਦ ਦੇ ਲਿਖੇ ਵੀ ਹੁੰਦੇ ਆ ਕਈ, ਕੁਝ ਰਾਈਟਰ ਦੇ ਵੀ। ਜਿਹੜਾ ਅੱਜ ਆਪਾਂ Song shoot ਕੀਤਾ ਹੈ, ਇਹ ਲੱਡੂ ਜੀ ਸੰਗਰਾਲੇ ਤੋਂ ਨੇ, ਉਹਨਾਂ ਦਾ ਲਿਖਿਆ ਹੋਇਆ Song ਹੈ ਜੀ। ਜਿਹੜਾ ਮਿਊਜ਼ਿਕ ਹੈ, ਇਹ ਲੁਧਿਆਣੇ ਤੋਂ ਜੰਗਾ ਕੈਂਥ ਜੀ ਦਾ ਹੈ ਜੀ।
ਮੈਮ, ਬਹੁਤ ਹੀ ਵਧੀਆ। ਮੈਮ, ਅਸੀਂ ਜਾਂਦੇ ਜਾਂਦੇ ਚਾਹਾਂਗੇ ਕਿ ਤੁਸੀਂ ਸਾਡੀ ਆਡੀਅੰਸ ਨੂੰ ਜਾਂ JSD Punjab media ਦੇਖ ਰਹੀ ਸਾਰੀ ਆਡੀਅੰਸ ਨੂੰ ਪਲੀਜ਼ ਕੋਈ ਮੈਸੇਜ ਦਿਓ।
ਮੈਸੇਜ ਇਹ ਆ ਕਿ ਵਧੀਆ ਗਾਣਿਆਂ ਨੂੰ ਪ੍ਰਮੋਟ ਕਰੋ ਪਲੀਜ਼। ਸਾਡੇ ਵਰਗੇ ਜਿਹੜੇ ਨਿਊ ਸਿੰਗਰ ਨੇ, ਉਹਨਾਂ ਨੂੰ ਪ੍ਰਮੋਟ ਕਰੋ। ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਸਪੋਰਟ ਹੈ, ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਤੇ ਤੁਹਾਡੇ ਪਿਆਰ ਸਦਕਾ ਹੀ ਆ ਸਭ।
ਇਹ ਬਹੁਤ ਹੀ ਵਧੀਆ ਸਾਨੂੰ ਮੈਮ ਮੈਸੇਜ ਦਿੱਤਾ ਸਾਡੀ ਮੈਮ ਖੁਸ਼ੀ ਕੌਰ ਜੀ ਨੇ। ਐਦਾਂ ਦੀਆਂ ਪਿਆਰੀਆਂ ਪਿਆਰੀਆਂ ਸ਼ਖਸੀਅਤਾਂ ਨੂੰ ਲੈ ਕੇ, ਇੰਨੀ ਪਿਆਰੀ ਆਵਾਜ਼ ਦੀਆਂ। ਮੈਮ, ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਪੰਜਾਬ ਤੋਂ ਇਲਾਵਾ ਹੋਰ ਵੀ ਕਿਸੇ ਕੰਟਰੀ ਵਿੱਚ ਸਿੰਗਿੰਗ ਲਈ ਗਏ ਹੋ?
ਹਾਂਜੀ ਮੈਮ, ਮੈਂ ਕੈਨੇਡਾ, ਸਾਊਥ ਅਫਰੀਕਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਉੱਧਰ ਵੀ ਸੋਲੋ ਸ਼ੋਅ ਲਾ ਚੁੱਕੀ ਹਾਂ।
ਬਹੁਤ ਹੀ ਵਧੀਆ। ਮੈਮ, ਅਸੀਂ ਜਾਣ ਤੋਂ ਪਹਿਲਾਂ ਜਿਹੜੀ ਤੁਹਾਡੇ ਪਿਆਰੀ ਜਿਹੀ ਆਵਾਜ਼ ਹੈ, ਜਿਹੜਾ ਸਭ ਤੋਂ ਤੁਸੀਂ ਪਹਿਲਾ Song ਸੁਣਾਇਆ ਸੀ ਨਾ, ਨੋਟਾਂ ਦੀ ਮਸ਼ੀਨ, ਇੱਕ ਵਾਰੀ ਉਹ ਦੁਬਾਰਾ ਸੁਣਨਾ ਚਾਹਾਂਗੇ ਜੀ।
ਜੀ ਜ਼ਰੂਰ। ਸਾਰਾ ਸਾਰਾ ਦਿਨ ਮੌਲਾਂ ਵਿੱਚ ਲੰਘਣਾ, ਲੈ ਕੇ ਦੇਣਾ ਪੈਣਾ ਉਹੀ ਜੋ ਮੈਂ ਮੰਗਣਾ। ਸਾਰਾ ਸਾਰਾ ਦਿਨ ਮੌਲਾਂ ਵਿੱਚ ਲੰਘਣਾ, ਲੈ ਕੇ ਦੇਣਾ ਪੈਣਾ ਉਹੀ ਜੋ ਮੈਂ ਮੰਗਣਾ। ਮਹੀਨੇ ਵਿੱਚ 29 ਦਿਨ ਕਰਾਂ ਸ਼ਾਪਿੰਗਾਂ, ਜੱਟਾ ਤੇਰੀ ਦਿਨਾਂ 'ਚ ਬਣਾ ਦੂੰ ਕੱਤਨੀ। ਆ ਜੱਟੀ ਅੱਤ ਦੀ ਸ਼ੌਕੀਨ, ਲਾ ਲਾ ਨੋਟਾਂ ਦੀ ਮਸ਼ੀਨ ਜੇ ਤੂੰ ਯਾਰੀ ਰੱਖਣੀ। ਜੱਟੀ ਗਹਿਣਿਆਂ ਦੀ ਸ਼ੌਕੀਨ, ਲਾ ਲਾ ਨੋਟਾਂ ਦੀ ਮਸ਼ੀਨ ਜੇ ਤੂੰ ਹੂਰ ਰੱਖਣੀ।
ਹੁਣ ਕਹਿਣਾ ਤੇਰੇ ਉੱਤੇ ਜਾਨ ਵਾਰ ਦੂੰ, ਬੰਦਾ ਬੁੰਦਾ ਮਾਰਨਾ ਪਿਆ ਤਾਂ ਮਾਰ ਦੂੰ। ਹੁਣ ਕਹਿਣਾ ਤੇਰੇ ਉੱਤੋਂ ਜਾਨ ਵਾਰ ਦੂੰ, ਬੰਦਾ ਬੁੰਦਾ ਮਾਰਨਾ ਪਿਆ ਤਾਂ ਮਾਰ ਦੂੰ। ਵੇ ਮਖਮਲ ਵਰਗੀ ਤੇ ਫਿਰੇ ਡੁੱਲਿਆ, ਮਖਮਲ ਵਰਗੀ ਤੇ ਫਿਰੇ ਡੁੱਲਿਆ, ਜੱਟੀ ਕੀ ਏ ਆਖੇ ਕਰਦੀ ਜੋ ਮੱਖਣੀ। ਜੱਟੀ ਅੱਤ ਦੀ ਸ਼ੌਕੀਨ, ਲਾ ਲਾ ਨੋਟਾਂ ਦੀ ਮਸ਼ੀਨ, ਜੇ ਤੂੰ ਹੂਰ ਰੱਖਣੀ।
ਮੈਮ, ਬਹੁਤ ਹੀ ਪਿਆਰੀ ਆਵਾਜ਼, ਮਤਲਬ ਸਕੂਨ ਮਿਲ ਰਿਹਾ ਸੀ ਤੁਹਾਨੂੰ ਸੁਣ ਕੇ, ਮਤਲਬ ਬੜੇ ਪਿਆਰ ਨਾਲ ਸੁਣ ਰਹੀ ਸੀ, ਮੈਨੂੰ ਬੜਾ ਵਧੀਆ ਲੱਗੀ ਤੁਹਾਡੀ ਆਵਾਜ਼। ਤੇ ma'am Okay, ਤੇ ਮੈਮ, ਅਸੀਂ ਚਾਹਾਂਗੇ ਕਿ ਤੁਸੀਂ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਇੱਕ ਪਿਆਰਾ ਜਿਹਾ ਮੈਸੇਜ ਦੇ ਕੇ।
Thank you. ਪਲੀਜ਼, ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਆ ਕਿ ਜਿਵੇਂ ਤੁਸੀਂ ਪਹਿਲੇ ਗਾਣਿਆਂ ਨੂੰ ਪਿਆਰ ਕੀਤਾ, ਮੇਰੇ ਇਸ Song ਨੂੰ ਵੀ, ਫੋਨ ਨੂੰ ਵੀ ਬਹੁਤ ਸਾਰਾ ਪਿਆਰ ਕਰਨਾ ਔਰ ਵਧੀਆ ਵਧੀਆ ਜਿਹੜੇ ਨਵੇਂ ਸਿੰਗਰ ਆ ਰਹੇ ਨੇ, ਉਹਨਾਂ ਨੂੰ ਵੀ ਸਪੋਰਟ ਕਰਿਆ ਕਰੋ। Thank you so much.
ਤੇ ਐਦਾਂ ਦੀਆਂ ਮਤਲਬ ਇੰਨੇ ਪਿਆਰੇ ਪਿਆਰੇ ਸਿੰਗਰਸ ਲੈ ਕੇ ਉਹਨਾਂ ਦੀ ਪਿਆਰੀ ਆਵਾਜ਼ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਦੇਖਦੇ ਰਹੋ JSD Punjab media. ਸਤਿ ਸ਼੍ਰੀ ਅਕਾਲ ਜੀ।